ਬਾਈ ਇਹਨੇ ਕੋਈ ਗਲਤ ਮਲਤ ਖਾ ਲਿਆ ਸੀਗਾ ਤੇ ਹੁਣ ਇਹਨੂੰ ਪੀ ਏ ਯੂ ਲੈ ਕੇ ਆਏ ਆ। Totally damage, totally damage.
ਇੱਥੇ ਆ ਆ ਬਾਂਹ ਤੋਂ ਸੋਜਾ।
ਬਾਈ ਬਹੁਤ ਔਖਾ ਯਾਰ।
ਡੋਲ ਨਾ ਦੇ, ਡੋਲ ਨਾ ਦੇ, ਡੋਲ ਨਾ ਦੇ, ਡੋਲ ਨਾ ਦੇ, ਉਹ ਹੱਥ ਨਾ ਦੇ ਸਾਲਿਆ।
ਨਹੀਂ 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 ਨਹੀਂ, ਬਸ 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 ਬਸ। ਤੁਹਾਡਾ ਇੱਕ ਵਾਰੀ ਫੇਰ ਸਵਾਗਤ ਆ Prabh Buttar ਦੇ ਵਲੌਗ ਦੇ ਵਿੱਚ। ਤੇ ਬਾਈ ਪੰਜ ਵਜੇ ਦੇ ਅੱਜ ਦਿਨ ਇੰਨਾ ਮਨਹੂਸ ਚੜਿਆ ਵਾ, ਤਕਰੀਬਨ ਪੰਜ ਵਜੇ ਤੋਂ ਲੈ ਕੇ ਹੁਣ ਟਾਈਮ ਦੇਖ ਲਓ ਤੁਸੀਂ ਕਿੰਨਾ ਹੋ ਗਿਆ ਵਾ। ਉਹ ਦੇਖੋ ਬਾਈ ਦੋ ਵੱਜ ਚੁੱਕੇ ਆ। ਤੇ ਪਹਿਲਾ ਚਾਂਸ ਇਹ ਹੋਇਆ ਸਕੂਟਰੀ ਦਾ ਪਿਛਲਾ ਟਾਇਰ, ਪਿਛਲਾ ਟਾਇਰ ਫਟਿਆ ਸੀ ਨਾ ਬਾਬਾ?
ਹੈਂ?
ਪਿਛਲਾ ਟਾਇਰ ਫਟਿਆ ਸੀ ਨਾ ਸਕੂਟਰੀ ਦਾ?
ਹਾਂ।
ਪਿਛਲਾ ਟਾਇਰ ਫਟ ਗਿਆ ਤੇ ਉਹ ਡਿੱਗ ਪਏ, ਉਹਨਾਂ ਨੂੰ ਹਸਪੀਟਲ ਛੱਡ ਗਏ ਹਨਾ, ਜਾਣਦੇ ਸੀਗੇ। ਤੇ ਇਸ ਤੋਂ ਦੂਜਾ ਚਾਂਸ ਇਹ ਹੋਇਆ ਕੈਰੀ ਦੇ ਸੱਟਾਂ ਮਾਰ ਗਿਆ ਕੋਈ ਹਨਾ, ਤੁਹਾਨੂੰ ਉਹ ਵੀ ਅੱਗੇ ਦੀ ਅੱਗੇ ਦੱਸਾਂਗੇ। ਤੇ ਉਹ ਵੀ ਹੁਣ ਹਸਪੀਟਲ ਆ, ਉਹਦਾ ਵਲੌਗ ਵਗੈਰਾ ਨਹੀਂ ਬਣਾਇਆ ਹੈਗਾ। ਤੀਜਾ ਚਾਂਸ Robo ਵਾਲਾ, ਤੁਸੀਂ ਥੰਬਨੇਲ ਦੇਖ ਲਈ ਆ ਤੇ ਦੇਖੋ ਅੱਗੇ ਦੀ ਅੱਗੇ ਕੀ ਹੋਇਆ ਬਾਈ। ਤੇ ਵਲੌਗ ਵਗੈਰਾ ਬਣਿਆ ਨਹੀਂਗਾ, ਜਦੋਂ ਲੈ ਕੇ ਜਾ ਰਹੇ ਸੀਗੇ ਬਹੁਤ ਜ਼ਿਆਦਾ ਟੈਨਸ਼ਨ ਸੀਗੀ, Robo ਨੂੰ ਲੈ ਕੇ ਜਾ ਰਹੇ ਸੀ ਉਹ, ਤੇ ਇੰਨੀ ਟੈਨਸ਼ਨ ਵਿੱਚ ਵਲੌਗ ਨਹੀਂ ਬਣਿਆ ਹੈਗਾ। ਹੁਣ ਵਲੌਗ ਨੂੰ ਸਾਰੇ ਨੂੰ ਦੇਖਿਓ ਤੇ ਅੱਗੇ ਕੈਰੀ ਬਾਰੇ ਵੀ ਦੱਸਦੇ ਆਂ ਤੇ ਕੈਰੀ ਨੂੰ ਵੀ ਮਿਲ ਚੱਲਦੇ ਆਂ ਦੁਬਾਰਾ। ਮੋਟਰਸਾਈਕਲ ਵਗੈਰਾ ਉੱਥੇ ਹੀ ਖੜਾ ਵਾ। ਆ ਅਗਲੀਆਂ ਬਾਈ ਕਲਿੱਪਾਂ ਦੇਖਿਓ ਸਾਰੀਆਂ ਹੁਣ ਨਾ ਧਿਆਨ ਨਾਲ, ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਓ ਇਹਨਾਂ ਨੂੰ। ਵੀ ਹਾਂ ਵੀ Robo ਕਿਵੇਂ ਆ? ਬਾਈ ਇਹਨੇ ਕੋਈ ਗਲਤ ਮਲਤ ਖਾ ਲਿਆ ਸੀਗਾ ਤੇ ਹੁਣ ਇਹਨੂੰ ਪੀ ਏ ਯੂ ਲੈ ਕੇ ਆਏ ਆ। ਜੋ ਵੀ ਦੇਖਦਾ ਉਹ ਚੀਜ਼ ਖਾ ਜਾਂਦਾ ਬਾਈ ਇਹ। ਓਏ ਬਹਿ ਜਾ ਪੁੱਤ, ਬਹਿ ਬਹਿ ਜਾ। ਹੁਣ ਜਾ ਕੇ ਥੋੜ੍ਹਾ ਜਿਹਾ ਠੀਕ ਹੋਇਆ। ਥੱਲੇ ਨਹੀਂ ਆਉਣਾ, ਲੱਤਾਂ ਬੜੀਆਂ ਕੱਟਦਾ। ਠੀਕ ਆ ਓਏ। ਸਸਤੇ ਜਿਹਾ ਹੋ ਕੇ ਬੈਠਾ ਇਹ, ਪੰਗੇ ਉੱਦਾਂ ਬਹੁਤ ਲੈਂਦਾ ਇਹ, ਕੋਈ ਚੀਜ਼ ਇਹਨੇ ਛੱਡਣੀ ਨਹੀਂ। ਹਾਂ ਵੀ ਬਾਬਾ ਕੀ ਹਾਲ ਆ? ਮੂੰਹ ਖੋਲ ਓਏ।
ਅੱਧੀ ਰਾਤ ਨੂੰ ਸਾਲੇ ਨੇ ਭਾਜੜਾਂ ਪਾਈਆਂ।
ਕਿੰਨਾ ਟਾਈਮ ਹੋਇਆ ਦਿਖਾਈ ਮਾੜਾ ਜਿਹਾ?
ਬਾਰਾਂ ਛਪੰਜਾ, ਬਾਰਾਂ ਛੱਬੀ।
ਬਾਰਾਂ ਛੱਬੀ ਹੋ ਗਏ, ਦੇਖ ਲਾ ਓਏ। ਅੱਗੇ ਤਾਂ ਪੂਰਾ ਕੰਬ ਰਿਹਾ ਸੀ,
ਨੀਂਦ ਆਉਂਦੀ ਆ, ਨੀਂਦ ਆਉਂਦੀ ਆ, ਇਹਨੂੰ ਸੌਂ ਜਾਣ ਦੇ ਓਏ।
ਹੁਣ ਤਾਂ ਠੀਕ ਆ ਯਾਰ।
ਉਹ ਕਹਿੰਦੇ ਵੀ ਬੋਤਲ ਲਾ ਦਿੰਦੇ ਆ ਇੱਕ, ਤੇ ਜਿੰਨਾ ਨਿਕਲਣਾ ਹੀ ਨਿਕਲ ਗਿਆ।
ਆਹ ਜੂਸ ਪੀ ਹੁਣ ਤੂੰ, ਹੌਲੀ ਹੌਲੀ ਪਿਆ ਇਹਨੂੰ।
ਚੱਲ ਸਾਈਡ ਤੋਂ ਸਾਈਡ ਤੋਂ ਨਾ, ਬਸ। ਆ ਹੁਣ ਟਿਕਿਆ ਜਾ ਕੇ।
ਪੀਣ ਪੀਣ ਦੇ ਪੀਣ ਦੇ ਪੀਣ ਦੇ, ਕੋਈ ਨਹੀਂ ਛੱਡ ਦੇ। ਮੈਨੂੰ ਤਾਂ ਘਮੇਰਾਂ ਜਿਹੀਆਂ ਆਉਣ ਲੱਗ ਗਈਆਂ ਯਾਰ।
ਕਿਉਂ? ਇੱਕ ਵਾਰ ਤਾਂ ਇੱਕ ਵਾਰ ਤਾਂ ਇਹਨੇ ਭਾਜਣਾ ਪਾਤੀਆਂ ਸੀਗੀਆਂ ਪੂਰੀਆਂ।
ਸਫੋਕੇਸ਼ਨ ਜੀ ਬਾਹਲੀ ਯਾਰ, ਟੱਕ ਖੋਲ।
ਇੱਧਰ ਆ ਪੁੱਤ। ਆਹ ਬਾਈ ਘੱਟੋ ਘੱਟ ਘੰਟਾ ਪਹਿਲਾਂ ਸੀਰੀਅਸ ਬੈਠਾ ਹੀ, ਹੁਣ ਥੋੜਾ ਜਾ ਕੇ ਸਕੂਨ ਮਿਲਿਆ, ਹੁਣ ਜਾ ਕੇ ਆਰਾਮ ਮਿਲਿਆ।
ਹੁਣ ਬਾਈ ਥੋੜਾ ਸਹੀ ਹੋ ਗਿਆ।
ਇੱਥੇ ਆ ਕੇ ਟੈਨਸ਼ਨ ਪਈ ਪਈ ਸੀ।
ਮੈਂ ਤੈਨੂੰ ਕੀ ਕਹਿਣਾ ਓ।
ਸਾਰੇ ਰਾਹ ਬਾਈ ਗੱਡੀ 'ਚ ਗਾਲਾਂ ਕੱਢਦੀ ਐ ਕੁੱਤੇ ਨੂੰ ਸਾਲਾ।
ਹੋਰ ਯਾਰ ਛੱਡਦਾ ਹੀ ਨਹੀਂ ਕੋਈ ਚੀਜ਼, ਕੀ ਕੁਛ ਖਾਂਦਾ ਇਹ ਸਾਨੂੰ ਪਤਾ, ਇਹ ਚੀਜ਼ ਛੱਡਦਾ ਨੀ।
ਓਏ
ਓਏ ਇਹ ਤੇਰੇ ਕੋਈ ਮਾਰੇ, ਕੋਈ ਚੀਜ਼ ਨਹੀਂ ਛੱਡਦਾ ਬਾਈ ਇਹ,
ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ ਉਹ ਜੀਭ ਪਹਿਲਾਂ ਲਾਲ ਹੋ ਗਈ ਸੀ, ਹੁਣ ਸਹੀ ਹੋ ਗਈ, ਚਿੱਟੀ ਹੋ ਗਈ ਸੀ,
ਬਾਬੇ ਨਾਲੋਂ ਤੇਜ਼ ਆ ਇਹ ਹੁਣ। ਹਾਂ
ਹੈਂ?
ਚੱਲ ਪਿਆ ਫਿਰ ਇਹਨੂੰ ਦੁਬਾਰਾ
ਚਿੱਟੀ ਹੋ ਗਈ।
ਕੀ ਪਿਆ ਮਾਂ?
ਪਿਆ। ਆਹਾ ਓਏ ਹੋਏ ਥੱਲੇ ਨਾ ਡੇਗ ਦੀ,
ਜੂਸ ਆ ਜਾ ਵੀ ਜੂਸ ਪੀ ਲਾ। ਲੈ ਮੂੰਹ ਖੋਲ।
ਇਹ ਨਹੀਂ ਚੁੱਪ ਬਹਿੰਦੇ ਹੈਗੇ।
ਨਹੀਂ ਨਹੀਂ, ਪਤਾ ਗੱਲ ਕੀ ਆ, ਇਹ ਆਪਣਾ ਨਹੀਂ ਕਸੂਰ।
ਇਹ ਕਸੂਰ ਆ, ਆਪਾਂ ਜਗਰਾਉਂ ਤੋਂ ਆਏ ਆ, ਜਗਰਾਉਂ ਵਾਲੇ ਜ਼ਿਆਦਾ ਬੋਲਦੇ ਆ।
ਮੂੰਹ ਖੋਲ। ਆ ਸੇ ਆ ਸੇ ਆ।
ਅੱਛਾ ਤਾਂ ਪੀਣ ਤਾਂ ਲੱਗਾ ਸੀ ਉਹ ਆਰਾਮ ਨਾਲ।
ਨਹੀਂ ਇੱਧਰੋਂ ਸਾਈਡ ਤੋਂ ਪਿਉਣੀ ਆ।
ਉਹ ਤੂੰ ਨਾ ਛੇੜ ਬਾਂਦਰ ਜਿਹਾ।
ਚੱਲ ਠੀਕ ਆ ਭਰਾਵਾ, ਦੇਖ ਲਾ ਯਾਰ ਪਿਆ ਫਿਰ ਐਂ।
ਇਹਦਾ ਖਰੇ ਕਿਵੇਂ ਨਹੀਂ ਪੀਂਦਾ ਤੂੰ।
ਖੋਲ ਮੂੰਹ।
ਓਏ ਆ ਓਏ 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 ਸਾਈਡ ਤੋਂ। ਹਾਂ ਨਹੀਂ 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 ਬਸ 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 ਠੀਕ ਆ ਪਾਊ।
ਡੋਲਣਾ ਨਹੀਂ, ਡੋਲਣਾ ਨਹੀਂ, ਡੋਲਣਾ ਨਹੀਂ, ਡੋਲਣਾ ਨਹੀਂ। ਉਹ ਹੱਥੋਂ ਨਾ ਦੇ ਸਾਲਿਆ।
ਪੀ ਲੈਣ ਦੇ, ਪੀ ਲੈਣ ਦੇ। ਥੋੜੀ ਜਿਹੀ ਤੂੰ ਵੀ ਘੁੱਟ ਭਰ ਲੈ।
ਤੂੰ ਕਿੰਨੀ ਰੋਟੀਆਂ ਖਾਣਾ?
ਦੋ
ਇਹ ਇਹ ਵੱਧ ਖਾ ਜਾਂਦਾ, ਇਹ ਜ਼ਿਆਦਾ ਖਾ ਜਾਂਦਾ ਬਾਈ।
ਚਾਰ ਖਾ ਜਾਂਦਾ ਬਈ, ਚਾਰ।
ਦੇਖ ਲਓ ਕੋਈ ਚੀਜ਼ ਨਹੀਂ, ਕੋਈ ਚੀਜ਼ ਨਹੀਂ ਛੱਡਣੀ, ਕੋਈ ਸਿੱਪੀ ਨਹੀਂ ਛੱਡਣੀ, ਕੋਈ ਇਹਨਾਂ ਨੇ ਕੋਈ ਲੱਕੜ ਦੀ ਚੀਜ਼ ਨਹੀਂ ਛੱਡਣੀ, ਬਾਹਲਾ ਭੈੜਾ।
ਜੋ ਆ ਗਿਆ ਯਾਰ, ਬੱਕਰੀ ਵਾਲਾ ਹਿਸਾਬ ਹੈ ਇਹਦਾ ਵੀ। ਬੱਕਰੀ ਦੇ ਹੱਥ 'ਚ ਕੋਈ ਲੀੜਾ ਆ ਗਿਆ, ਕੁਛ ਆ ਗਿਆ, ਪੱਤੇ ਆ ਗਏ, ਟਾਹਣੀਆਂ ਆ ਗਈਆਂ, ਆਰ ਪਾਰ ਹੀ ਆ।
ਸੱਚੀ ਯਾਰ ਬਾਈ।
ਇੱਕ ਟਾਈਮ ਤਾਂ ਟੈਨਸ਼ਨ ਜੀ ਪੈ ਗਈ ਸੀ ਬਹੁਤ।
ਦੇਖ ਸਾਲਾ ਯਾਰ, ਇਹ ਕੁੱਤਾ ਤਾਂ ਹੈ ਹੀ ਨਹੀਂ ਹੈ, ਦੇਖੀ ਦਿਖਦਾ ਖਰਗੋਸ਼ ਵਰਗਾ ਵਾ, ਖਾਂਦਾ ਬੱਕਰੀ ਵਾਂਗੂ ਆ।
ਬੱਕਰੀ ਦੇ ਕਿਹੜਾ ਪੂਛ ਹੁੰਦੀ ਆ?
ਜਦੋਂ ਇਹ ਗੱਡੀ ਚਲਾ ਰਹੇ ਸੀਗੇ, ਅਸੀਂ ਤੁਹਾਨੂੰ ਦੱਸਿਆ ਨੀਗਾ, ਮੁੱਲਾਂਪੁਰ ਲੰਘ ਕੇ ਇਹ ਥੋੜ੍ਹਾ ਡਾਊਨ ਜਿਹਾ ਹੋਣ ਲੱਗ ਗਿਆ ਸੀਗਾ ਤੇ ਥੱਲੇ ਨੂੰ ਸਿਰ ਜਿਹਾ ਸਿੱਟੇ, ਅਸੀਂ ਇੱਕ ਦੂਜੇ ਵੱਲ ਝਾਕੀਏ, ਇਹ ਥੋੜ੍ਹਾ ਜਿਹਾ ਜਾ ਕੇ ਸੈੱਟ ਜਿਹਾ ਹੋ ਗਿਆ।
ਉਹੀ ਤਾਂ ਗੱਲ ਆ।
ਹੁਣ ਇੱਥੇ ਆ ਕੇ ਆਹ ਬੰਦਾ ਬਾਈ ਦਿਖਾਉਣਾ ਰਹਿ ਗਿਆ ਸੀਗਾ। ਤਕਰੀਬਨ ਅਸੀਂ ਪਹਿਲਾਂ ਹੀ ਕਿਤੇ ਸੀਗੇ, ਮਤਲਬ ਬਹੁਤ ਬਿਜ਼ੀ ਸੀਗੇ ਅਸੀਂ, ਤੇ ਉਹ ਪ੍ਰੋਬਲਮ ਵਿੱਚੋਂ ਨਿਕਲਦੇ ਨਿਕਲਦੇ ਇੱਕ ਹੋਰ ਵੱਡੀ ਪ੍ਰੋਬਲਮ ਪੈ ਗਈ, ਉਹ ਕੁੱਤੇ ਵਾਲੀ ਹੈ ਨਾ। ਤੇ ਇੱਕਦਮ ਲੈ ਕੇ ਭੱਜੇ, ਤਕਰੀਬਨ ਪੰਦਰਾਂ ਮਿੰਟ 'ਚ ਅਸੀਂ ਗੱਡੀ ਲੁਧਿਆਣਾ ਜਗਰਾਉਂ ਤੋਂ ਲੁਧਿਆਣੇ ਲਾਈ, ਦੇਖ ਲਓ ਨਾ। ਇੱਥੇ ਆ ਕੇ ਸਕੂਨ ਜਿਹਾ ਮਿਲਿਆ ਬਾਈ। ਇਹਨੂੰ ਜਲਦੀ ਜਲਦੀ ਚੱਕ ਕੇ ਲਿਆਉਣਾ ਹੀ ਭੁੱਲ ਗਿਆ, ਮਤਲਬ ਬਾਬੇ ਨੂੰ ਲਿਆਂਦਾ, ਇਹਨੂੰ ਲੈ ਕੇ ਆਉਣਾ ਭੁੱਲ ਗਿਆ, ਫਿਰ ਇਹਨੂੰ ਦੁਬਾਰਾ ਲੈਣ ਗਏ।
ਹੋਰ ਕੀ, ਮੈਂ ਰਾਹ ਦਾ ਸਾਨੂੰ ਪਤਾ ਨਹੀਂ ਸੀ।
ਓਏ ਰਾਹ ਪਤਾ ਸੀ ਭਰਾਵਾ, ਅਸੀਂ ਪਹਿਲਾਂ ਹੀ ਪ੍ਰੋਬਲਮ ਵਿੱਚ ਸੀਗੇ। ਮੰਨ ਕੇ ਚੱਲ ਜਲਦੀ ਜਲਦੀ, ਮੈਨੂੰ ਤਾਂ ਇੰਨਾ ਕਹਿ ਤਾ ਹਰਸ਼ ਨੇ ਤਰਨ ਨੂੰ ਲਿਆ। ਹੁਣ ਹਰਸ਼ ਨੇ ਫੋਨ ਲਾਇਆ ਸੀਗਾ ਤਰਨ ਨੂੰ ਕਿ ਇਹਨੂੰ ਵੀ ਲਿਆਇਓ। ਹੁਣ ਮੈਨੂੰ ਥੋੜ੍ਹੀ ਪਤਾ ਸੀ, ਮੈਨੂੰ ਇੱਦਾਂ ਪਤਾ ਸੀ ਤਰਨ ਨੂੰ ਲੈ ਕੇ ਆਉਣਾ, ਤਰਨ ਨੇ ਮੈਨੂੰ ਦੱਸਿਆ ਨਹੀਂ। ਬਸ ਇੱਥੋਂ ਮੈਂ ਇਕੱਲਾ ਤਰਨ ਨੂੰ ਚੱਕ ਲਿਆ ਤੇ ਇਹ ਝੁੱਡੂ ਰਹਿ ਗਿਆ।
ਹਾਂ ਪੀਣਾ ਵਾ, ਪਾਣੀ ਪੀਣ ਤਾਂ ਆਏ ਆ। ਹੁਣ ਆ ਕੇ ਬਾਈ ਥੋੜਾ ਆਰਾਮ ਆਇਆ ਵਾ, ਇੱਕ ਵੱਜ ਚੁੱਕਿਆ ਵਾ ਹੁਣ ਪੀ ਏ you university ਵਿੱਚ ਜੀ। ਦੋ ਵੱਜ ਚੁੱਕੇ ਆ, ਇੱਕ ਵਜੇ ਦੇ ਉੱਠ ਗਏ ਸੀਗੇ ਉਹਦੇ ਤਕਰੀਬਨ, ਮਤਲਬ ਨੀਂਦ ਨੂੰਦ ਜਿਹੜੀ ਪੂਰੀ ਲੈ ਚੁੱਕੀ ਆ ਹੁਣ, ਮਤਲਬ ਚਾਰ ਪੰਜ ਵੱਜ ਗਏ ਸੀਗੇ ਯਾਰ ਸੌਂਦੇ ਸੌਂਦਿਆਂ ਨੂੰ।
ਹੋਰ ਯਾਰ
ਤੇ ਹੁਣ ਇੱਥੇ ਆਇਆ ਕੈਰੀ ਕੋਲੇ ਤੇ ਹਾਂ ਮਤਲਬ ਰਾਤ ਆਏ ਚਾਰ ਵਜੇ ਇੱਥੇ ਹੋ ਕੇ ਗਏ, ਨਰਸਾਂ ਨੂਰਸਾਂ ਸਾਰੀਆਂ ਉਠਾਈਆਂ, ਸਾਡਾ ਕੈਰੀ ਕਿੱਥੇ ਆ, ਕੈਰੀ ਕਿੱਥੇ ਆ,
ਰਾਤ ਪੰਗਾ ਪੈ ਗਿਆ ਜੀ ਬਾਈ ਬਹੁਤ। ਉਹ ਕਹਿੰਦੇ ਉਹ ਸੁੱਤਾ ਪਿਆ,
ਕਹਿੰਦੇ ਉਹ ਸੁੱਤਾ ਪਿਆ। ਫਿਰ ਅਸੀਂ ਉਹਨੂੰ ਜਗਾਇਆ ਨਹੀਂ, ਫਿਰ ਉਹਦੇ ਹਾਂ ਫਿਰ ਅਸੀਂ ਉਹਦੇ ਘਰਦਿਆਂ ਨੂੰ ਫੋਨ ਲਾਇਆ, ਫਿਰ ਇਹ ਫੋਨ ਫਾਨ ਲਾ ਕੇ ਆਪਦੇ ਉਹਦੇ ਘਰੋਂ ਹੋ ਗਏ।
ਫਿਰ ਉਹ ਕਹਿੰਦਾ ਜਾ ਕੇ ਦੇਖਿਆ ਤਾਂ ਅੱਜ ਬਈ ਸੁੱਤਾ ਹੀ ਹੋਇਆ। ਹਾਂ
ਹੁਣ ਆਏ ਆ, ਹੁਣ ਉਹਦੀ ਸਰਜਰੀ ਹੋ ਗਈ ਆ ਚੀਚੀ ਦੀ, ਤੇ ਮਾੜੀਆਂ ਮੋਟੀਆਂ ਮਾਈਨਰ ਜੀਆਂ ਜੀਭ ਦੇ Accident ਕਰਕੇ ਸੱਟਾਂ ਵਾ ਬਸ।
ਹਾਂ
ਹੁਣ ਫਾਈਨਲੀ ਠੀਕ ਆ ਬਸ, ਬਾਕੀ ਸਰਜਰੀ ਤੋਂ ਬਾਅਦ ਜਿਹੜਾ ਦੁੱਖ ਤਕਲੀਫ ਆ ਫੇਰ ਪਤਾ ਲੱਗੂ। ਬਾਕੀ ਇਹਨੂੰ ਸੱਟ ਦਾ ਜ਼ਿਆਦਾ ਪਤਾ ਵਾ ਕਿਉਂਕਿ ਇਹਦੇ ਸੱਟ ਵੱਜੀ ਸੀਗੀ। ਕੀ ਹੋਇਆ ਸੀ ਬਾਈ?
ਓਏ ਆ ਕਿਹੜਾ ਤਰੀਕਾ ਓਏ, ਤੂੰ ਹਰ ਵਾਰੀ ਮੇਰੀ ਸੱਟ ਦੀ ਗੱਲ ਕਾਹਤੋਂ ਲੈ ਆਉਂਦਾ
ਉਹ ਕਿਉਂਕਿ ਤੇਰੇ ਸੱਟ ਵੱਜੀ ਤਾਂ ਕਰਕੇ, ਕਿਉਂਕਿ ਤੇਰੇ ਸੱਟ ਵੱਜੀ ਤਾਂ ਕਰਕੇ, ਕਿਉਂਕਿ ਤੇਰੀ ਲਾਲ ਹੋਈ ਸੀ ਤਾਂ ਕਰਕੇ।
ਆਪਣੀ ਵੀਡੀਓ ਵਾਲੀ ਗੱਲ ਲੱਗੂ ਓਏ, ਤੂੰ ਤੂੰ ਮੇਰੀ ਚਪੇੜ ਵਾਲੀ ਗੱਲ ਕਾਹਤੋਂ ਲੈ ਆਉਂਦਾ ਹਰ ਵਾਰੀ? ਚਲੋ ਬਾਈ ਗੱਲ ਇਹ ਆ ਹੁਣ ਮੇਰੇ ਮੁੱਕ ਦੀ ਕਿ ਸਾਰਾ ਕੁਝ ਠੀਕ ਆ।
ਮੈਨੂੰ ਉਹ ਚੀਜ਼ ਦੱਸ, ਸੱਟ ਜਦੋਂ ਵੱਜ ਜਾਂਦੀ ਆ ਪਹਿਲਾਂ ਜ਼ਿਆਦਾ ਦੁੱਖ ਲੱਗਦਾ ਜਾਂ ਬਾਅਦ ਚ ਲੱਗਦਾ ਸਰਜਰੀ ਤੋਂ?
ਪਹਿਲਾਂ ਤਾਂ ਜਮਾਂ ਹੀ ਨਹੀਂ ਲੱਗਦਾ, ਫਿਰ ਉਸ ਤੋਂ ਬਾਅਦ ਮਾੜਾ ਮਾੜਾ ਲੱਗਦਾ, ਫਿਰ ਫਿਰ ਜਦੋਂ ਸਰਜਰੀ ਹੋ ਜਾਂਦੀ ਆ ਉਹ ਜੋ ਹੁੰਦੀ ਆ ਉਹ ਤਾਂ ਨਹੀਂ ਪਤਾ।
ਹਾਂ ਬਾਅਦ ਚ ਲੱਗਦਾ ਨਾ, ਚਾਰ ਕੁ ਚਾਰ ਕੁ ਘੰਟੇ ਨਹੀਂ ਲੱਗਦਾ ਜਦੋਂ ਜਮਾ ਸੁੰਨ ਜਾ ਹੁੰਦਾ ਨਾ।
ਹਾਂ ਪੰਜ ਕੁ ਘੰਟੇ ਬਾਅਦ ਬਾਈ ਫਿਰ ਪਤਾ ਲੱਗ ਜਾਂਦਾ ਵੀ ਹਾਂ ਬਾਈ ਇਹਨੂੰ ਸਰਜਰੀ ਕਹਿੰਦੇ ਆ।
ਇਹਨੂੰ ਸਰਜਰੀ ਕਹਿੰਦੇ। ਹੁਣ ਨਾਲ ਬੈਠਾ ਬੁੱਟਰ ਵਰਗਾ ਤਾਂ ਫਿਰ ਦੰਦੀਆਂ ਦੰਦੀਆਂ ਕੱਢਦਾ ਹੁੰਦਾ।
ਹੁਣ ਜਿਵੇਂ ਉਹ ਤਾਂ ਪਤਾ ਕਿਵੇਂ, ਹੁਣ ਮੇਰੀ ਬਾਂਹ ਵਾ, ਜਿਵੇਂ ਆਹ ਬਾਂਹ ਸੀਗੀ ਉਰੇ, ਚੱਲ ਮੇਰੇ ਤਾਂ ਬਾਵਾ ਕੱਟ ਸੀਗਾ ਉਹਦੇ, ਚੱਲ ਇੰਨੀ ਆ ਹਨਾ, ਪਰ ਇੰਨੀ ਦਾ ਦਰਦ ਜਿਹੜਾ ਵਾ ਉਹ ਸਾਰੇ ਬਾਂਹ 'ਚ ਹੀ ਜਾਣਾ ਵਾ।
ਇੰਨੀ ਆ। ਹਾਂ ਇਹਦੀ ਆ, ਪਰ ਇਹਨੇ ਵੀ ਹੁਣ ਜਿਵੇਂ ਮੰਨ ਕੇ ਚੱਲ ਇਹਨੂੰ ਮੋੜੂਗਾ ਫਿਰ ਆਹ ਚੀਜ਼ ਦਰਦ ਹੋਊਗੀ ਨਹੀਂ?
ਚੱਕਰ ਇਹ ਆ। ਆ ਵੀ ਮੋੜ ਹੀ ਨਹੀਂ ਸਕਦਾ, ਉਹਦੇ ਪਲਸਤਰ ਲੱਗੂਗਾ ਉਹਨਾਂ ਟਾਈਮ ਐ।
ਜਦੋਂ ਸਹੀ ਹੋ ਗਈ ਉਦੋਂ ਦਰਦ ਹੋਊਗੀ ਨਹੀਂ ਹਨਾ?
ਨਹੀਂ ਨਹੀਂ ਜੋ ਸਹੀ ਹੋ ਗਈ ਉਸ ਤੋਂ ਬਾਅਦ ਤਾਂ ਨਹੀਂ ਦਰਦ ਹੁੰਦੀ। ਹੁਣ ਮੈਨੂੰ ਕਿਹੜਾ ਹੁੰਦੀ ਆ ਦਰਦ ਫੇਰ ਵੀ ਠੀਕ।
ਓਕੇ ਵੇਖ ਲਾ ਬਾਈ, ਡਾਕਟਰ ਵੀ ਰੱਬ ਹੀ ਆ। ਮਤਲਬ ਰਾਤ ਅਸੀਂ Robo ਨੂੰ ਬਚਾ ਕੇ ਲੈ ਕੇ ਆਏ ਆ, ਹੁਣ ਕੈਰੀ।
ਇੰਨਾ ਸ਼ੁਕਰ ਆ ਉਹਦਾ ਖੱਬਾ ਹੱਥ ਆ ਨਾਲੇ।
ਹਾਂ ਉਹਨੇ ਕਿਹੜਾ ਲਿਖਣਾ ਵਾਲਾ, ਚੱਲ ਕਿਤੇ ਦਾ ਯੂਜ਼ ਆਉਂਦਾ ਹੋਊ ਸੱਜਾ ਹੱਥ, ਕਿਤੇ ਤਾਂ ਵਰਤੂਗਾ ਹੀ। ਤੂੰ ਹੱਸਦਾ ਬਾਈ ਗਲਤ ਤਰੀਕੇ ਹਨਾ, ਆਟਾ ਉਟਾ ਐ ਗੁੰਨ ਲੂ, ਇਦਾਂ ਇੱਕ ਹੱਥ ਨਾਲ ਗੁੰਨ ਲੂਗਾ।
ਸਹੀ ਗੱਲ ਆ, ਆਟਾ ਉਟਾ ਗੁੰਨਣਾ ਪੈਂਦਾ ਕਈ ਵਾਰੀ, ਉਹ ਦੋਵੇਂ ਹੱਥਾਂ ਨਾਲ। ਮੋਟਰਸਾਈਕਲ ਦਾ ਬਾਈ ਰੇਸ ਦੇਣੀ ਆ, ਉਹ ਵੀ ਤੇਰੇ ਹੱਥ ਨਾਲ ਦੇਣੀ ਪੈਂਦੀ ਆ।
ਸਹੀ ਗੱਲ ਆ। ਬੈਟਰੀ ਵਾਲੀ ਸਕੂਟਰੀ ਚਲਾ ਲੂਗਾ ਭਰਾਵਾ, ਤੇ ਕੋਈ ਹੈਗੀ ਆ ਸੌਖਾ ਸਭ ਤੋਂ।
ਹਾਂ ਉਹ ਲੈ ਕੇ ਵੀ ਆਇਆ ਸੀਗਾ ਆਪਣੇ ਕੋਲ,
ਹਾਂ ਚਲੋ ਬਾਈ ਹੁਣ ਸਰਜਰੀ ਹੋ ਲੈਣ ਦੋ, ਇਹ ਤੋਂ ਬਾਅਦ ਮਿਲਦੇ ਆ ਤੇ ਕੈਰੀ ਤੁਹਾਨੂੰ ਦਿਖਾਉਨੇ ਆ।
ਫੇਰ ਦੱਸਦੇ ਆ ਬਾਈ।
ਚਲੋ ਜੀ,
ਅਸੀਂ ਇਹ ਪਤਾ ਕੀ ਚੱਕਰ ਆ, ਮਜ਼ਾਕ 'ਚ ਅਸੀਂ ਤਾਂ ਗੱਲ ਕਰਦੇ ਹਾਂ ਕਿ ਜਦੋਂ ਮੇਰਾ ਵੀ ਹੋਇਆ ਨਾ ਉਦੋਂ ਵੀ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮਜ਼ਾਕ 'ਚ ਹਰੇ ਹਰੇਕ ਗੱਲ ਕਰੋ, ਤੇ ਸੀਰੀਅਸ ਹੋ ਗਏ ਨਾ ਫਿਰ ਉੱਥੇ ਮਾਹੌਲ ਬਣ ਜਾਂਦਾ ਇੰਟੈਂਸ ਹੋ ਗਈ।
ਅਸੀਂ ਸੀਰੀਅਸ ਹੁੰਦੇ ਹੀ ਨਹੀਂਗੇ ਬਸ। ਹਾਂ
ਘਰ ਦੇ ਤਾਂ ਪਹਿਲਾਂ ਹੀ ਸੀਰੀਅਸ ਨੇ, ਉਹ ਕੈਰੀ ਕਹਿੰਦਾ ਮੇਰੇ ਨਾਲ ਮਜ਼ਾਕ ਕਰੋ ਯਾਰ ਜਿੰਨਾ ਹੋ ਸਕਦਾ।
ਸਹੀ ਗੱਲ ਆ। ਹੁਣ ਜੇ ਮੰਨ ਕੇ ਚੱਲ ਅਸੀਂ ਪਹਿਲਾਂ ਹੀ ਬੰਦੇ ਕੋਲ ਸੀਰੀਅਸ ਹੋ ਜਾਈਏ, ਅਗਲਾ ਪਹਿਲਾਂ ਹੀ ਹਨਾ ਹੋਰ ਹੀ ਹੁੰਦਾ।
ਹਾਂ ਅਸੀਂ ਅਸੀਂ ਜਿਵੇਂ ਕੱਲ੍ਹ ਕੈਰੀ ਨੂੰ ਕਰੀ ਜਾਂਦੇ ਸੀਗੇ, ਉਹਦੇ ਘਰ ਦੇ ਕਰੀ ਜਾਂਦੇ ਕੌਣ ਨਹੀਂ ਹੁੰਦਾ ਠੀਕ ਹੋ ਜੂ, ਕਹਿੰਦੇ ਮੈਨੂੰ ਏਦਾਂ ਕਾਹਤੋਂ ਕਹੀ ਗਏ ਠੀਕ ਹੋ ਠੀਕ ਹੋ ਜੂ, ਮੈਂ ਤਾਂ ਠੀਕ ਹੀ ਆ।
ਹਾਂ ਹਾਂ ਕਹਿੰਦਾ ਮੈਨੂੰ ਮੋਟੀਵੇਸ਼ਨ ਦੀ ਦੋ, ਕਹਿੰਦਾ ਤਰੀਕੇ ਨਾਲ ਹਨਾ।
ਹਾਂ ਕਹਿੰਦਾ ਐ ਨਾ ਕਹੋ ਯਾਰ ਵੀ ਤੁਸੀਂ ਠੀਕ ਹੋ ਜਾਏਗਾ ਇਹ ਉਹ, ਕਹਿੰਦਾ ਮੈਨੂੰ।
ਹਾਂ ਕਹਿੰਦਾ ਸਾਰੇ ਐ ਇਕੱਠੇ ਬਾਹਰ ਬੈਠੇ ਆ, ਮੈਨੂੰ ਹੋਰ ਹੀ ਹੋਈ ਜਾਂਦਾ ਵਾ। ਤੇ ਚਲੋ ਬਾਈ ਹੁਣ ਸਰਜਰੀ ਵਗੈਰਾ ਤੋਂ ਬਾਅਦ ਮਿਲਦੇ ਆ ਯਾਰ।
ਉਹ ਬਾਬਾ ਤੇਰੇ ਹੱਥ ਸਹੀ ਨਹੀਂ ਕਿ ਤੂੰ ਲੋਟ ਰਹਿ ਗਏ। ਆਹ ਦੇਖੋ ਬਾਈ।
ਤੈਨੂੰ ਜੀਪ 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 ਦਿਖਾਈ ਆ ਤੂੰ ਕਿਹੋ ਜਿਹੀ ਆ?
ਨਹੀਂ ਦੇਖੀ ਆ ਮੈਂ, ਦੇਖੀ ਆ, ਦੇਖ ਲਈ ਮੈਂ, ਦੇਖ ਲਈ ਹੈਗੀ ਆ ਮੇਰੇ ਕੋ।
ਕੀ ਹਾਲ ਹੋਇਆ ਆ ਮੇਰਾ ਫੋਨ ਚੱਕੀ, ਉਹ ਦਿਖਾ ਲਈ ਬਲੌਗ ਚ ਵੀ।
ਕਿੱਥੇ ਆ ਫੋਨ ਤੇਰਾ?
ਆ ਕਲਿੱਪ ਲੈ ਲੈ, ਮੈਂ ਤਾਂ ਬਹੁਤ ਸੋਹਣੀ ਪਈ ਆ।
ਦੇਖ ਲੈ ਜੀ, ਜੀਪ ਦੀ ਵੀ ਕਲਿੱਪ ਪਈ ਆ ਬਾਈ ਇਹਦੇ ਕੋਲੇ।
ਸੱਤ
ਕਿੱਥੇ ਆ ਤੇਰੀ ਆਹ?
ਪੰਜਵੀਂ ਛੇਵੀਂ ਵੀਡੀਓ ਪਈ ਆ।
ਆਹ ਦੇਖੋ ਬਾਈ ਜੀਪ ਦਾ ਹਾਲ, ਟੋਟਲੀ ਡੈਮੇਜ ਆ, ਟੋਟਲੀ ਡੈਮੇਜ। ਮਤਲਬ ਤਕਰੀਬਨ ਅਸੀਂ ਤੇ ਕੋਈ ਚਾਰ ਵਜੇ ਵੀ ਆਏ ਸੀਗੇ, ਤੂੰ ਸੁੱਤਾ ਪਿਆ ਸੀਗਾ, ਫਿਰ ਅਸੀਂ ਮੁੜ ਗਏ ਸੀਗੇ।
ਕੱਲ ਬਾਈ ਮੈਨੂੰ ਬੁੱਟਰ ਕਹੀ ਆ ਮੇਰੇ ਕੋਲ ਪੰਜ ਵਜੇ ਆਉਣਾ, ਤੂੰ ਆਉਣਾ। ਜੇ ਮੈਂ ਚਲਾ ਜਾਂਦਾ ਮੈਂ ਬਚ ਜਾਣਾ ਸੀਗਾ।
ਬਰੇ ਬੁੱਟਰ, ਸਹੀ ਗੱਲ ਆ। ਦੇਖੋ ਸਾਡਾ ਭਰਾ ਯਾਰ ਬਹੁਤ ਹਨਾ ਹੋਰ ਹੀ ਹੁੰਦਾ ਸੀਗਾ।
ਬਾਈ ਜੀਪ ਜੀਪ ਪਾੜ ਕੇ ਬਾਹਰ ਕੱਢਿਆ ਬਾਈ ਮੈਨੂੰ, ਜੀਪ ਪਾੜ ਕੇ।
ਦੇਖ ਲਾ ਨਾ ਕਿੰਨਾ ਹੋਇਆ ਆ, ਕਿੰਨਾ ਉਹ ਕਿੰਨੀ ਜਮਾਂ ਹੀ ਡੈਮੇਜ ਆ।
ਹੈਂ ਹਾਂ ਜਮਾ ਖਤਮ।
ਉਹ ਰਾਤ ਭਰਾਵਾ ਸਾਡੇ ਕੁੱਤੇ ਨੇ ਉਹ ਖਾ ਲਿਆ ਚੌਕ, ਤੇ ਉਹਨੂੰ ਲੁਧਿਆਣੇ ਲੈ ਗਏ।
ਹਾਂ ਇੱਥੇ ਲਿਆਉਣਾ ਸੀ ਆਪਣੇ ਕੋਲੇ, ਮੈਂ ਕਰ ਦੇਣਾ ਸੀ ਲੋਟ।
ਤੂੰ ਤਾਂ ਆਪਣੀ ਸਹੀ ਗਾ।
ਲੈ ਬਾ ਮੈਂ ਆਹੀ ਬੋਤਲ ਪੱਟ ਕੇ ਕੱਢੇ ਸਾਡੇ ਤੋਂ।
ਕੱਲ ਕੱਲੀ ਇੱਥੇ ਸੋਚ ਚੜੀ ਆ, ਕਿਤੇ ਹੋਰ ਵੀ ਆ?
ਇੱਥੇ ਆ ਆ ਬਾਂਹ ਤੋਂ ਸੋਜਾ, ਆ ਬਾਂਹ ਤੋਂ ਸੋਜਾ।
ਬਾਈ ਬਹੁਤ ਔਖਾ ਯਾਰ। ਉਹ ਬਾਈ ਜੀ ਕਿਹਨੂੰ ਕੁੱਟੀ ਜਾਂਦੇ ਹੋ ਤੁਸੀਂ? ਕਹਿੰਦੇ ਟੀਵੀ 'ਚ ਆਉਣ ਲੱਗ ਗਏ ਜੀ ਅਸੀਂ ਟੀਵੀ 'ਚ।
ਬਾਈ ਉਹਦੇ ਉਹ ਉਹ Harshjagraon ਦੇ ਉਹ ਯਾਰ ਯਾਰ
ਉਹ Harsh Jagraon ਦੇ ਚੰਡਾ ਪੈ ਰਹੀਆਂ ਜੀ, ਉਹ ਦੇਖੋ ਜੀ।
ਇਹ ਬਾਈ ਕਿਵੇਂ ਪੈ ਜੀ ਤੁਹਾਨੂੰ ਪਤਾ ਲੱਗੂਗਾ ਵੀਡੀਓ ਦੇ ਵਿੱਚ, ਵੀਡੀਓ ਆ ਗਈ ਆ, ਦੇਖ ਲਿਓ।
ਵੀਡੀਓ ਵਿੱਚ ਪਤਾ ਲੱਗੂਗਾ, ਵੀਡੀਓ ਜਾ ਕੇ ਦੇਖੋ ਜੀ Beingsardar ਚੈਨਲ ਤੇ। ਅੱਗੇ ਬਾਈ ਇਦਾਂ ਦੀਆਂ ਵੀਡੀਓ ਬਣਾਉਂਦੇ ਹੁੰਦੇ ਸੀਗੇ, ਹੁਣ ਦੁਬਾਰਾ ਕੰਟੀਨਿਊ ਕੀਤੀਆਂ ਵਾ ਤੇ ਸਪੋਰਟ ਇੰਨੀ ਜ਼ਿਆਦਾ ਮਿਲਦੀ ਆ, ਜਦੋਂ ਕਮੈਂਟ ਆਉਂਦੇ ਆ ਵੱਡੇ ਵੱਡੇ, ਬੜਾ ਹੀ ਜ਼ਿਆਦਾ ਸਕੂਨ ਮਿਲਦਾ ਬਾਈ।
ਸਹੀ ਗੱਲ ਆ ਬਾਈ।
ਸਹੀ ਆ ਨਾ?
ਅੱਗੇ ਤਾਂ ਬਈ ਚਲੋ ਵਲੌਗ ਬਣਾਉਂਦੇ ਆ, ਵਲੌਗ ਨਾ ਸਾਰੇ ਬਣਾ ਲੈਂਦੇ ਆ, ਤੇ ਉਹਦੇ ਵਿੱਚ ਚਲੋ ਉਹਦੇ ਵਿੱਚ ਯਾਰ ਵਿਊ ਵੀ ਵਧੀਆ ਆਉਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ
ਤੇ ਇੱਕ ਗੱਲ ਹੋਰ ਆ ਵੀ ਇਹ ਵੀਡੀਓ ਤੋਂ ਨਾ ਜਿਵੇਂ ਦੇਖਿਆ ਜਾਵੇ ਵਲੌਗਾਂ ਨਾਲ ਉਹਦਾ ਕਹਿਣਾ ਨਹੀਂ ਚਾਹੀਦਾ ਆਪਾਂ ਨੂੰ ਕਿ ਹਰੇਕ ਚੀਜ਼ ਕਿਉਂਕਿ ਮਾਂ ਨੂੰ ਤਾਂ ਸਾਰੇ ਪੁੱਤ ਪਿਆਰੇ ਹੁੰਦੇ ਆ, ਪਰ ਇਹਨਾਂ ਵਿੱਚ ਇਨਵੈਸਟਮੈਂਟ ਜ਼ਿਆਦਾ ਹੁੰਦੀ ਆ ਤੇ ਰਿਟਰਨ ਹੁੰਦੀ ਆ ਘੱਟ, ਤੇ ਵਲੋਗਾਂ ਵਿੱਚ ਉਦੋਂ ਉਲਟ ਹੁੰਦਾ ਵਾ।
ਹੂੰ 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 ਸਹੀ ਗੱਲ ਆ। ਹਾਂ ਉਹ ਸਹੀ ਗੱਲ ਆ।
ਵਲੋਗਾਂ ਵਿੱਚ ਵੀ ਆਲਮੋਸਟ ਸੇਮ ਜਿਹਾ ਚੱਲਿਆ ਜਾਂਦਾ, ਪਰ ਇਹਦੇ ਵਿੱਚ ਐ ਹੁੰਦਾ ਵੀ ਲੱਗ ਜਾਂਦੇ ਆ।
ਵਲੋਗਾਂ ਦਾ ਕੰਮ ਇਦਾਂ ਹੁੰਦਾ, ਮੰਨ ਕੇ ਚਲੋ ਆਪਾਂ ਜੋ ਬਣਾਉਂਦੇ ਆ ਵਲੋਗ ਬਣਾਇਆ ਇੱਕ ਦਿਨ ਚ ਕੰਪਲੀਟ ਹੋ ਜਾਂਦਾ। ਇਹਦੇ ਵਿੱਚ ਪਹਿਲਾਂ ਸਕ੍ਰਿਪਟਿੰਗ ਕਰੋ।
ਹਾਂ ਇਹ ਕੰਮ ਪਹਿਲਾਂ ਦੱਸਦਾ ਮੈਂ, ਪਹਿਲਾਂ ਦੋ ਦਿਨ ਸਕ੍ਰਿਪਟਿੰਗ ਲੱਗਦੀ ਆ ਬਈ, ਉਦੋਂ ਬਾਅਦ ਫਿਰ ਜਾ ਕੇ ਤਿੰਨ ਚਾਰ ਦਿਨ ਦਾ ਸ਼ੂਟ ਰੱਖਣਾ ਪੈਂਦਾ, ਕਿਉਂਕਿ ਸਾਰਿਆਂ ਕੋਲ ਟਾਈਮ ਨਹੀਂ ਹੁੰਦਾ ਗਾ।
ਹਾਂ ਹੂੰ ਹੂੰ ਹੂੰ
ਕੁੜੀ ਤੋਂ ਟਾਈਮ ਅਲੱਗ ਮੰਗਣਾ, ਅਮਨ ਤੋਂ ਅਲੱਗ, ਬੁੱਟਰ ਨੇ ਕਿਤੇ ਅਲੱਗ, ਅਸੀਂ ਉਹ ਅਲੱਗ, ਸੀਨ ਅਲੱਗ, ਸਾਰੇ ਉਹ ਹੋਣੇ ਆ।
ਸਹੀ ਆ।
ਇੱਕ ਦਿਨ ਤਾਂ ਬਣ ਹੀ ਨਹੀਂ ਸਕਦੀ ਵੀਡੀਓ ਜੇ ਦਿਨੇ ਵੀ ਲੱਗ ਜਾਈਏ।
ਹਾਂ ਨਹੀਂ ਬਣ ਸਕਦੀ।
ਉਦੋਂ ਬਾਅਦ ਤਿੰਨ ਦਿਨ ਇਹਨੂੰ ਚਾਹੀਦੀ ਆ ਐਡੀਟਿੰਗ ਲਈ, ਕਿਉਂਕਿ ਜੇ ਸਾਊਂਡਾਂ ਪ੍ਰੋਪਰ ਲਾਉਣੀਆਂ ਨੇ, ਜੇ ਇੱਕ ਦਿਨ ਚਲਾਉਣੀ ਆ, ਇੱਕ ਦਿਨ 'ਚ ਵੀ ਹੋ ਜਾਂਦੀ ਆ, ਪਰ ਇੱਕ ਦਿਨ 'ਚ ਐ ਨਹੀਂ ਹੁੰਦੀ ਵੀ ਸਵੇਰੇ ਲੱਗੇ ਸ਼ਾਮ ਨੂੰ ਹੋ ਗਈ।
ਲਾਲਾ ਸਾਹਿਬ। ਹੂੰ ਉਹ ਫਿਰ ਫਾਹਾ ਵੱਢਣ ਵਾਲਾ ਕੰਮ ਆ।
ਉਹ ਹੋਊਗੀ ਜੇ ਸਵੇਰੇ ਗਿਆਰਾਂ ਵਜੇ ਲੱਗਿਆ, ਸਵੇਰ ਰਾਤ ਪੂਰੀ ਲੰਘ ਕੇ ਗਿਆਰਾਂ, ਫਿਰ ਸਵੇਰੇ ਗਿਆਰਾਂ ਤੱਕ ਹੋਊਗੀ, ਤੇ ਉਹੀ ਫਿਰ ਹੌਲੀ ਹੌਲੀ ਪਤਾ ਕਰ ਲੈਂਦਾ ਵਾ, ਤੇ ਪੂਰਾ ਹਫ਼ਤਾ ਲੱਗਦਾ ਵਾ।
ਹਾਂ ਇਦਾਂ ਹੋਊਗੀ।
ਰਿਟਰਨ ਵੀ ਥੋੜ੍ਹੀ ਜਿਹੀ ਘੱਟ ਆ, ਪਰ ਜਿਹੜੀ
ਹਾਂ ਇਹ ਇਸ ਹਿਸਾਬ ਨਾਲ ਰਿਟਰਨ ਘੱਟ ਆ।
ਹਾਂ ਪਰ ਜਿਹੜੀ ਬਾਈ ਉਹ ਮਿਲਦੀ ਹੈ ਨਾ ਰਿਕੋਗਨਾਈਜੇਸ਼ਨ, ਉਹ ਬਹੁਤ ਘੈਂਟ ਮਿਲਦੀ ਇਹਦੇ ਨਾਲ।
ਹਾਂ ਉਹ ਵਲੋਗਾਂ ਨਾਲੋਂ ਵੀ ਜ਼ਿਆਦਾ ਮਿਲਦੀ ਆ, ਤੇ ਉਹ ਚੀਜ਼ਾਂ ਦੇਖ ਕੇ ਮਨ ਨੂੰ ਸਕੂਨ ਬੜਾ ਮਿਲਦਾ ਜਦੋਂ ਤੁਹਾਡੇ ਕਮੈਂਟ ਆਉਂਦੇ ਆ, ਮੈਸੇਜ ਆਉਂਦੇ ਆ, ਜਾਂ ਤੁਸੀਂ ਉੱਦਾਂ ਮਿਲ ਕੇ ਕਹਿੰਦੇ ਹੋ ਨਾ, ਤਾਂ ਦਿਲ ਨੂੰ ਸਕੂਨ ਮਿਲਦਾ।
ਹਾਂ ਇਹ ਗੱਲ ਤਾਂ ਬਾਈ ਵੱਡੇ ਵੱਡੇ ਜਿਹੜੇ ਸਿੰਗਰ ਐਕਟਰ ਆ, ਉਹ ਵੀ ਸਾਨੂੰ ਮੈਸੇਜ ਕਰਕੇ ਕਹਿ ਦਿੰਦੇ ਆ ਵੀ ਯਾਰ ਤੁਸੀਂ ਆਹ ਚੀਜ਼ ਵਧੀਆ ਬਣਾਈ ਆ, ਤਾਂ ਉਦੋਂ ਉਦੋਂ ਜੀ ਕਰਦਾ ਵੀ ਯਾਰ ਬਣਾਈਏ।
ਸਹੀ ਗੱਲ ਆ, ਉਹਨਾਂ ਦੇ ਵੀ ਹਾਂ ਉਹਨਾਂ ਦੇ ਵੀ ਮੈਸੇਜ ਆਉਂਦੇ ਹੁੰਦੇ ਆ, ਤਾਂ ਨਾਰਮਲੀ ਗੱਲ ਕਰਦਾ। ਉਹ ਦੇਖੋ ਬਾਈ Harshjagraon ਹੋਣੀ
ਉਹ ਦੇ ਬਾਈ ਭੱਜੇ ਫਿਰਦੇ ਆ।
ਸੀਨ ਵਾਲੇ ਘੈਂਟ ਲਾਏ ਹੋਏ ਆ, ਬਾਕੀ ਗੱਲਾਂ ਇਹ ਗੱਲਾਂ। ਉਹ ਦੇਖੋ ਬਾਈ
ਗਿਰਦ ਖਾਣ ਉਹਦੇ ਜਿਹੜੇ ਡਰੋਨ ਵਾਲੇ ਸੀਨ ਆ, ਇਹ ਇੱਕ ਦਿਨ ਲਏ ਹੋਏ ਆ ਅਲੱਗ, ਠੀਕ ਆ, ਸਾਰਾ ਦਿਨ ਅਲੱਗ।
ਹਨਾ।
ਹੁਣ ਆਹ ਸੀਨ ਇੱਕ ਦਿਨ ਲਏ ਆ ਸੀ, ਜਿਹੜੇ ਆਹ ਸੀਨ ਆ, ਆਹ ਅਲੱਗ ਦਿਨ ਦਿਨ ਲਏ ਹੋਏ ਆ, ਠੀਕ ਆ।
ਆਹ ਹਾਲੇ ਹਾਂ
ਤੇ ਜਿਹੜਾ ਹੁਣ ਅਮਨ ਦੇ ਸੀਨ ਆਉਂਦੇ ਆ, ਜਦੋਂ ਆਹ ਗੱਡੀ ਖੜੀ ਆ, ਅਮਨ ਸੀਨ ਆ, ਚਾਰ ਦਿਨ ਲੱਗ ਗਏ।
ਘੱਟੋ ਘੱਟ ਇਹ 'ਚ ਮੇਰੇ ਹਿਸਾਬ ਨਾਲ ਆਪਾਂ ਨੂੰ ਚਾਰ ਦਿਨ ਲੱਗੇ ਹੋਣੇ ਹਨਾ।
ਅਮਨ ਵਾਲੇ ਸੀਨ ਅਲੱਗ ਦਿਨ ਲਏ ਹੋਏ ਆ ਸਾਰੇ।
ਸਹੀ ਗੱਲ ਆ।
ਨਾਲੇ ਐ ਵੀ ਨਹੀਂ ਵੀ ਜੇ ਸਟਾਰਟਿੰਗ ਆ ਸਟਾਰਟਿੰਗ ਹੀ ਹੋਊਗੀ, ਜਿਹੜੀ ਸਟਾਰਟਿੰਗ ਆ ਸਭ ਤੋਂ ਐਂਡ ਤੇ ਲਈ ਹੋਈ ਆ।
ਹਾਂ ਲਾ ਲਓ ਹਿਸਾਬ, ਜੇ ਤੁਸੀਂ ਵੀਡੀਓ ਹੁਣ ਸਤਾਰਾਂ ਆ ਵੀਹ ਮਿੰਟ ਦੀ ਵੀ ਆ, ਉਹ ਸਤਾਰਾਂ ਮਿੰਟ ਦੇਖਣ ਨੂੰ ਲੱਗਦਾ, ਪਰ ਇਹ ਤੇ ਘੱਟੋ ਘੱਟ ਅੱਠ ਤੋਂ ਨੌ ਦਿਨ ਲੱਗੇ ਹੋਇਆ ਇਹ ਵੀਡੀਓ ਤੇ।
ਹਾਂ, ਜਿਵੇਂ ਹੁਣ ਸਕ੍ਰਿਪਟ ਤੁਹਾਨੂੰ ਦਿਖਾਉਣਾ ਵਾ, ਲਿਖੀ ਸੀਗੀ।
ਸਕ੍ਰਿਪਟ ਵੀ ਮਾੜੀ ਮੋਟੀ ਨਹੀਂ ਵੀਰੇ, ਸਕ੍ਰਿਪਟ ਘੱਟੋ ਘੱਟ ਕਾਫੀ ਵੱਡੀ ਆ।
ਹੁਣ ਆਹ ਦੇਖ ਇੱਧਰ, ਆਹ ਸਕ੍ਰਿਪਟ, ਇਹ ਦੇਖ, ਆਹ ਸਕ੍ਰਿਪਟ ਆ, ਇਸ ਤੋਂ ਸਟਾਰਟ ਆ। ਆਹ ਸਾਰੀ ਕੱਲਾ ਕੱਲਾ ਡਾਇਲੋਗ ਤਾਂ ਲਿਖਣਾ ਪੈਂਦਾ ਵਾ, ਠੀਕ ਆ।
ਹਾਂ ਦੇਖੋ ਕੱਲਾ ਕੱਲਾ ਡਾਇਲੋਗ ਸ਼ੁਰੂ ਤੋਂ ਲੈ ਕੇ,
ਆਹ ਆ ਗਈ, ਆਹ ਹੋ ਗਈ, ਆਹ ਹੋ ਗਈ, ਆਹ ਹੋ ਗਈ, ਆਹ ਹੋ ਗਈ।
ਇੰਨਾ ਲਿਖਣਾ ਕਦੇ ਸੌਖਾ ਹੀ ਆ ਯਾਰ, ਬੰਦੇ ਨੂੰ ਇੱਕ ਡਾਇਲੋਗ ਨਹੀਂ ਲਿਖਿਆ ਜਾਂਦਾ ਹਨਾ।
ਸਾਰਾ ਨਾਲ ਲਿਖਣਾ ਵੀ ਸਾਰਾ ਫਨੀ ਆ, ਲਿਖਣਾ ਵੀ ਸਾਰਾ ਫਨੀ ਆ, ਐ ਨਹੀਂ ਵੀ ਕਹੋ ਵੀ ਲਿਖ ਦੋ।
ਹਾਂ ਬੰਦੇ ਤੋਂ ਸਹੀ ਤਰੀਕੇ ਨਾਲ ਇੱਕ ਡਾਇਲੋਗ ਨਹੀਂ ਲਿਖਿਆ ਜਾਂਦਾ ਵੀ ਬੰਦੇ ਨੇ ਵੀ ਵੀਡੀਓ ਬਣਾਉਣੀ ਆ।
ਤੇ ਬਾਈ ਰਿਲੇਟ ਵੀ ਕਰਨਾ ਉਸ ਚੀਜ਼ ਨੂੰ। ਫਿਰ ਉਹ ਤੋਂ ਬਾਅਦ ਅੱਜ ਤੋਂ ਇੱਕ ਟਾਈਮ ਤੇ ਐ ਹੁੰਦਾ, ਜਿਵੇਂ ਤੂੰ ਤਿੰਨ ਘੰਟੇ ਸਕ੍ਰਿਪਟਿੰਗ ਕਰ ਲਈ ਨਾ, ਉਦੋਂ ਬਾਅਦ ਦਿਮਾਗ ਖਾਲੀ ਹੋ ਜਾਂਦਾ ਵਾ।
ਸਹੀ ਗੱਲ ਆ। ਹਾਂ ਹੂੰ
ਉਦੋਂ ਬਾਅਦ ਜਾਂ ਤੈਨੂੰ ਨੀਂਦ ਆਊਗੀ ਜਾਂ ਤੇਰਾ ਕਹੂਗਾ ਵੀ ਯਾਰ ਹੁਣ ਦਿਮਾਗ ਦਿਮਾਗ 'ਚ ਨਹੀਂ ਆ ਰਿਹਾ।
ਮਨ ਜਾ ਜਮਾ ਉਹ ਅੱਕਿਆ ਜਿਹਾ ਹੁੰਦਾ ਬੰਦਾ ਨਾ,
ਫਿਰ ਉਹ ਸੇਮ ਫਲੋ ਅਗਲੇ ਦਿਨ ਬਾਈ ਕੈਰੀ ਕਰਨਾ ਪੈਂਦਾ ਵਾ ਲਿਖਣ ਨੂੰ।
ਕੈਰੀ ਕਰਨਾ ਪੈਂਦਾ। ਸਹੀ ਗੱਲ ਆ। ਇਹ ਵੀ ਇੱਕ એનર્ਜੀ ਹਾਈ ਲੈਵਲ ਵਾਲੀ ਚਾਹੀਦੀ ਹੁੰਦੀ ਆ ਸ਼ੁਰੂ ਤੋਂ।
ਹਾਂ, ਪਰ ਮਜ਼ਾ ਬਹੁਤ ਹੁੰਦਾ ਬਾਈ ਦੇਖ ਕੇ, ਐਂਡ ਦਾ ਪ੍ਰੋਡਕਟ ਬਣਦਾ ਨਾ, ਉਹ ਸਵਾਦ ਆਉਂਦਾ।
ਹਾਂ ਉਦੋਂ ਉਦੋਂ ਅਲੱਗ ਸਵਾਦ ਆਉਂਦਾ। ਮੇਰਾ ਮੇਰਾ ਸੀਨ ਬਾਈ ਹੁੰਦਾ, ਮੈਨੂੰ ਆਪਣਾ ਰੋਲ ਮਿਲ ਜਾਂਦੇ ਆ, ਰੋਲ ਆਪਾਂ ਪੂਰੇ ਦਿਲੋਂ ਨਿਭਾਈਦੇ ਆ।
ਇਹਦੇ ਤਾਂ ਪ੍ਰੋਪਰ, ਹਾਂ, ਇਹਨੂੰ ਤਾਂ ਪ੍ਰੋਪਰ, ਹਾਂ, ਉਹ ਕਰ ਲੈਂਦਾ ਸਾਰਾ।
ਸਕ੍ਰਿਪਟਿੰਗ ਜਿਹੜਾ ਆਪਣੀ ਇਹਨਾਂ ਨੇ ਕਰਨੀ ਹੁੰਦੀ ਆ, ਉਹ ਇਹਨਾਂ ਨੇ ਕਰਨੀ ਹੁੰਦੀ ਆ।
ਬਾਕੀ ਐਕਟਿੰਗ ਯਾਰ, ਮੇਨ ਤਾਂ ਐਕਟਿੰਗ ਹੀ ਹੁੰਦੀ ਆ।
ਮੇਨ ਐਕਟਿੰਗ, ਪਰ ਨਹੀਂ ਜੇ ਆਪਾਂ ਲਿਖਾਂਗੇ ਫੇਰ ਹੀ ਐਕਟਿੰਗ ਹੋਊਗੀ ਨਾ ਹਨਾ।
ਹਾਂ, ਸਕ੍ਰਿਪਟ ਸਕ੍ਰਿਪਟਿੰਗ ਤਾਂ ਹੁੰਦੀ ਹੁੰਦੀ ਆ, ਪਰ ਮੇਨ ਤਾਂ ਐਂ ਯਾਰ, ਜੇ ਪਰਫੋਰਮ ਹੀ ਨਾ ਸਹੀ ਹੋਈ ਫਿਰ ਉਹ ਗੱਲ ਨਹੀਂ ਬਣਦੀ।
ਹਾਂ ਸਹੀ ਗੱਲ ਆ।
ਆਹ ਦੇਖੋ ਹੁਣ।
ਸੀਨ ਕੱਲੇ ਕੱਲੇ ਵਾਲੇ ਘੈਂਟ ਆਏ ਹੋਏ ਯਾਰ। ਫਾਈਨਲੀ ਬਾਈ ਆਪਾਂ ਹੁਣ ਘਰੇ ਆ ਚੁੱਕੇ ਆ। ਕੈਰੀ ਦੀ ਜਿਹੜੀ ਸਰਜਰੀ ਸੀਗੀ ਉਹ ਹੋ ਚੁੱਕੀ ਆ ਤੇ ਹੁਣ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ। ਰਾਤ ਅਮਨ ਨੇ ਸਟੋਰੀ ਪਾਈ ਸੀਗੀ, ਤਾਂ ਕਰਕੇ ਮੈਸੇਜ ਵਗੈਰਾ ਇੰਸਟਾ ਤੇ ਕਾਫੀ ਆ ਗਏ ਸੀਗੇ ਕਿ ਬਾਈ ਕੈਰੀ ਨੂੰ ਕੀ ਹੋਇਆ, ਕੈਰੀ ਨੂੰ ਕੀ ਹੋਇਆ। ਤੇ ਤਾਂ ਤੁਹਾਨੂੰ ਦੱਸ ਦਈਏ ਬਾਈ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਗੀ, ਤਾਂ ਹੁਣ ਸਾਰਾ ਕੁਝ ਠੀਕ ਆ ਨਾ। ਤੇ ਬਾਕੀ ਆਪਣਾ Robo ਵੀ ਠੀਕ ਆ ਹੁਣ। ਤੇ ਤਕਰੀਬਨ ਹੁਣ ਬਾਰਾਂ ਤੋਂ ਚੌਵੀ ਘੰਟੇ ਬੀਤ ਚੁੱਕੇ ਆ। ਤੇ ਡਾਕਟਰ ਨੇ ਇਹ ਚੀਜ਼ ਕਹੀ ਸੀ, ਮਤਲਬ ਜਿਹੜਾ ਉਹਨੇ ਖਾ ਲਿਆ ਵਾ ਉਹ ਤਾਂ ਹੁਣ ਆਪਾਂ ਨਹੀਂ ਕੱਢ ਸਕਦੇ ਹਨਾ, ਜਿਹੜਾ ਡਾਈਜੈਸਟ ਹੋ ਗਿਆ ਵਾ, ਬਟ ਜਿਹੜਾ ਪਚਿਆ ਨਹੀਂ ਗਾ ਹਜੇ ਤੱਕ ਉਹ ਆਪਾਂ ਵੋਮਟਿੰਗ ਰਾਹੀਂ ਕਢਾ ਸਕਦੇ ਹਾਂ। ਫਿਰ ਡਾਕਟਰ ਉਹਨਾਂ ਨੇ ਉਹ ਕਢਾਤਾ ਸੀਗਾ, ਬਾਕੀ ਥੋੜ੍ਹੀ ਜਿਹੀ ਫਿਰ ਉਹਨਾਂ ਨੇ ਡਰਿਪ ਵੀ ਲਗਾਤੀ ਸੀਗੀ। ਤੇ ਹੁਣ ਫਾਈਨਲੀ ਪੂਰਾ ਠੀਕ ਆ। ਪਹਿਲਾਂ ਟੈਨਸ਼ਨ ਆ ਰਹੀ ਸੀਗੀ ਕਿਉਂਕਿ ਉਹ ਵੀਕ ਜਿਹਾ ਹੋਣ ਲੱਗ ਗਿਆ ਸੀਗਾ ਨਾ, ਤਾਂ ਉਹਨੂੰ ਯੂਨੀਵਰਸਿਟੀ ਵਿੱਚੋਂ ਲੈ ਕੇ ਆਏ ਪੀ ਏ ਯੂ ਵਿੱਚੋਂ ਹੈ ਨਾ, ਤਾਂ ਠੀਕ ਹੋ ਗਿਆ ਉਹ, ਤਾਂ ਥੋੜ੍ਹਾ ਦਿਲ ਨੂੰ ਸਕੂਨ ਮਿਲਿਆ। ਹੁਣ ਆਪਾਂ ਘਰੇ ਆ ਚੁੱਕੇ ਹਾਂ। ਬਾਕੀ ਵਲੋਗ ਨੂੰ ਲਾਈਕ ਕਰਨਾ ਨਾ ਭੁੱਲਿਓ, ਸ਼ੇਅਰ ਕਰਨਾ ਨਾ ਭੁੱਲਿਓ। ਸਟ੍ਰਾਈਕ ਆਈ ਹੋਈ ਆ, ਵਾਰ-ਵਾਰ ਮੈਂ ਦੱਸ ਰਿਹਾ ਨਾ, ਸ਼ੇਅਰ ਕਰ ਦਿਓ ਚੈਨਲ ਨੂੰ। ਤੇ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਬਾਏ ਬਾਏ, ਲਵ you ਸਾਰਿਆਂ ਨੂੰ, ਸਪੋਰਟ ਕਰਿਓ।